ਓਏ ਦੋ ਕੱਢ ਦੇ। ਉਹਦੀ ਸ਼ੇਕ, ਉਹਦੀ ਨਾ ਲੈ ਲਓ, ਸ਼ੇਕ ਪਿਆ ਲਿਓ, ਦੋ ਟੋਏ ਕੱਢ ਦੇ।
ਇੱਥੇ ਲੈਣ ਕੀ ਆਏ ਸੀ ਤੁਸੀਂ ਹੁਣ? ਕਨੈਕਟਰ ਸਾਹਿਬ ਕਿੱਧਰ ਵੜੇ ਫਿਰਦੇ ਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਚੱਲੇ ਜੀ ਬਾਬਾ ਹਰੀਦਾਸ ਜੀ ਜਗ੍ਹਾ ਤੇ। ਲਓ ਜੀ, ਆਪਾਂ ਕਰਨ ਲੱਗ ਗਏ ਅੱਜ ਮਹਾਰਾਜ ਦੇ ਸਰੂਪਾਂ ਦੀ ਸੇਵਾ, ਸਫਾਈ ਇੱਧਰ। ਲਓ ਜੀ, ਮਹਾਰਾਜ ਦੇ ਸਰੂਪ ਆਪਾਂ ਕੱਢ ਲਏ ਬਾਹਰ ਕਮਰਿਆਂ ਦੀ, ਹੁਣ ਆਪਾਂ ਕਰਨ ਲੱਗ ਗਏ ਸਫਾਈ।
ਧੂਫ ਆ ਗਈ।
ਬਾਈ ਮਣੀ ਹੁਣੀ ਆਪਣੀ ਸੇਵਾਦਾਰ ਲੱਗੇ ਹੋਏ ਆ।
ਕੱਪੜੇ ਦੂਜੇ ਹੈ ਨਹੀਂ ਯਾਰ, ਦੂਜਾ ਕੱਪੜਾ ਹੈ ਨਹੀਂਗਾ।
ਐਪਲ ਬਾਬਾ ਜੀ ਨੇ ਦਿੱਤੇ।
ਨਾ ਸੀਤ ਬਾਈ ਜੀ ਨੂੰ ਵੀ ਦੇਣਾ ਆਪਾਂ ਐਪਲ।
ਹਾਂਜੀ। ਸੀਤ ਓਏ, ਸੀਤ, ਐਪਲ ਲੈਣਾ?
ਐਪਲ ਸੋਹਣਾ ਆਪਣਾ।
ਗੱਲ ਆ ਯਾਰ ਕੋਈ ਆਹ। ਰੱਖਦਾ ਸਾਰਾ ਕੁਝ।
ਇੱਕ ਭੂਰਾ ਆਹ ਇੱਧਰ ਲੈ ਗਈ ਤੂੰ ਆਪਣੀ। ਆਹ ਸਾਫ਼ ਕਰ ਪੂਰਾ। ਕਮਾਂ ਨੂੰ ਇੱਕ ਉਹ ਲਿਆਊ ਗੇਟ ਲੈ ਦੇ।
ਹਾਂ, ਜਾਲੀਆਂ ਬੰਨੀਆਂ ਨੇ ਉਧਰ, ਜਾਲੀਆਂ ਬੰਨੀਆਂ ਨੇ।
ਚਾਹ ਬਣਾ ਲੈ, ਰੋਜ਼ ਲੱਸੀ ਆਈ ਪਈ, ਰੋਟੀ ਖਾਣੀ ਨਹੀਂ?
ਰੋਟੀ ਖਾਣੀ ਆ।
1 mm ਦਾ ਬਹੁਤ ਆ ਨਾ, 1 mm ਦਾ ਕਈ
ਹੋਣੀ ਹੈ ਵਿੱਚ ਬੂੰਦੀ ਜੀ ਤੇ ਫਿਰ ਉਹ ਮੇਥੇ ਵਾਲੀ ਚ ਲਿਆ।
ਰੋਜ਼ ਨਹੀਂ ਨਾ ਪੈਣਾ ਇਹ ਕੁਛ।
ਲਓ ਜੀ, ਆਪਾਂ ਲਾਗੇ ਬਣਾਉਣ ਨਿੰਬੂ ਪਾਣੀ, ਸਾਡੇ ਪ੍ਰਧਾਨ ਜੀ। ਹੋਰ ਜੀ?
ਠੀਕ ਹੈ ਜੀ, ਵਧੀਆ ਵਧੀਆ ਜੀ।
ਨਿੰਬੂ ਪਾਣੀ ਬਣਾਉਣ ਲੱਗ ਗਏ?
ਪਾਣਾ ਬਣਾਉਣਾ ਬਾਈ, ਗਰਮੀ ਬਹੁਤ ਆ।
ਸੰਗਤਾਂ ਨੂੰ ਅੱਜ ਨਿੰਬੂ ਪਾਣੀ ਬਣਾ ਬਣਾ ਕੇ ਪਿਆਵਾਂਗੇ। ਇੱਧਰ ਸਾਡੇ ਬਾਈ ਸੱਤੀ ਬਾਈ ਜੀ, ਕੋਚ ਸਾਹਿਬ।
ਬਾਬਾ, ਉਹਦੇ ਨਾਲ ਪਾਣੀ ਤੇ ਬੜੀ
ਆਹ ਠੀਕ ਹੈ ਤੇਰੀ ਗੱਲ। ਨਹੀਂ ਨਹੀਂ, ਉਹਦੇ ਨਾਲ ਬਾਈ ਨਾਲੇ ਤਾਂ ਅੰਦਰ ਸਾਫ਼ ਹੋ ਜਾਂਦਾ, ਨਾਲੇ ਨਾਲੇ ਵਧੀਆ।
ਬਾਪੂ ਕਹਿੰਦੇ ਦੋ ਡੱਬੇ ਲਿਆਵਾਂ ਘਰੋਂ, ਫਿਰ ਮੈਂ ਜਾਣਾ ਤਾਂ ਹੈਗਾ। ਦੋ ਡੱਬੇ ਚੱਕ ਲੈਣਾ ਦੋ ਤਿੰਨ।
ਫਿਰ ਇਹ ਲਿਆਉਂਦਾ ਸੀ ਜਦ ਥਾਂ ਧੋਣ ਲੱਗਦੇ।
ਇਹਦੇ ਮੈਂ ਟਾਈਮ ਲੱਗਣਾ ਮੈਨੂੰ ਮਾਸਟਰ ਤੇ ਜਾ ਕੇ।
ਤੇਰੇ ਲੱਸੀ ਬਣਾਈ ਲੱਸੀ ਚ ਫਰਕ ਪੈ ਗਿਆ ਤੈਨੂੰ ਮੈਂ
ਨਿੰਬੂ ਪਾਣੀ ਬਾਈ ਜੀ।
ਤੈਨੂੰ ਮੈਂ ਕਿਹਾ ਤਾਂ।
ਨਿੰਬੂ ਪਾਣੀ ਨਹੀਂ
ਸ਼ੱਕਰ ਵਾਲਾ ਨਿੰਬੂ ਪਾਣੀ ਚੱਲੇਗਾ। ਤੇਰਾ ਕੋਕਾ ਕਰਕੇ ਧੋਖਾ ਨਹੀਂ ਲੈ ਗਿਆ। ਇਹ ਆ ਸੀਰਾ ਕਮੈਂਟਰੇਟਰ।
ਨਹੀਂ ਨਹੀਂ, ਜਦੋਂ ਜਾ ਕੇ
ਹੋਰ ਸੀਰਾ ਭਾਜੀ?
ਵਧੀਆ ਵਧੀਆ, ਠੀਕ ਠਾਕ।
ਸੈੱਟ ਆ?
ਕਿਵੇਂ ਚੱਲਦੇ ਭਰਾ?
ਵਧੀਆ ਵਧੀਆ ਬਾਈ, ਚੱਲੀ ਜਾਂਦੇ ਆ।
ਕੇ ਰੱਖਿਓ।
ਸਪੋਰਟ ਚਾਹੀਦੀ ਹੈ ਬਸ ਤੁਹਾਡੀ ਬਾਈ।
ਹਾਂ, ਸਪੋਰਟ ਆਪਣੀ ਫੁੱਲ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ ਭਰਾ।
ਸਹੀ ਗੱਲ ਆ।
ਪ੍ਰਦੀਪ।
ਕਰਦੇ ਨਹੀਂ ਯਾਰ, ਕਈ ਦੇਖਦੇ ਨਹੀਂ ਅੱਧੇ।
ਅੱਧੇ ਦੇਖਦੇ ਨਹੀਂ ਹਨਾ, ਜਿਹੜੇ ਦੇਖਦੇ ਆ ਉਹ ਸਬਸਕ੍ਰਾਈਬ ਨਹੀਂ ਕਰਦੇ।
ਹੋਰ ਯਾਰ।
ਪਹਿਲਾਂ ਸਬਸਕ੍ਰਾਈਬ ਕਰੋ ਯਾਰ, ਫੇਰ ਹੀ ਆ। ਪਹਿਲਾਂ ਬਸ।
ਬਾਹਰ ਬੈਠਿਆਂ ਨੂੰ ਆਪਾਂ ਬਈ ਦਿਖਾਉਂਦੇ ਆ ਸਾਰਾ ਕੁਝ ਹਨਾ।
ਸਹੀ ਦੇ ਵਿੱਚ ਟਰਾਲੀ ਯਾਰ, ਜਗਰਾਮ ਵਾਲੇ ਦੀ ਇੱਕ ਨੰਬਰ ਟਰਾਲੀ ਸੀ, ਪਹਿਲੀਆਂ ਤੋਂ ਚੱਲਦੀ ਆਈ ਆ, ਅੱਜ ਤੱਕ ਉਹੀ ਆਪਣੇ ਘਰੇ।
ਉਹਦਾ ਰੁਪਈਏ ਲਾ ਕੇ ਤਾਂ ਜਿੰਨੇ ਮਰਜ਼ੀ, ਜਿੱਥੋਂ ਜਿੰਨੇ ਰੁਪਈਏ ਉਹਨੇ ਲੈਣੇ ਆ, ਓਨੇ ਰੁਪਈਏ ਲਾ ਕੇ ਤਾਂ ਜਿੱਥੋਂ ਮਰਜ਼ੀ ਲੈ।
ਇਹ ਤਾਂ ਮਹਿੰਗੇ ਹੀ ਬਾਹਲੇ ਆ ਬਿਲ।
ਨਜਾਇਜ਼ ਮਹਿੰਗੇ ਆ।
ਉਹ ਬਾਈ ਨਾਂ ਜਦੋਂ ਬਣ ਜਾਂਦਾ ਉਦੋਂ ਫਿਰ ਆਈਂ ਹੁੰਦਾ।
ਟਰਾਲੀਆਂ ਬਾਹਰ ਉੱਡ ਗਈਆਂ ਇਹਨਾਂ ਦੀਆਂ ਉਵੇਂ।
ਆਪਣੀ ਇੱਧਰ ਡੈਕੋਰੇਸ਼ਨ ਹੋ ਕੇ ਤਿਆਰ ਆ ਸਾਰਾ। ਇੱਧਰ ਲੱਗ ਗਿਆ ਟੈਂਟ ਆਪਣਾ ਤੇ ਮੁੰਡੇ ਇੱਧਰ ਇਲੈਕਟ੍ਰੀਸ਼ਨ ਵਾਲੇ ਲਾਈ ਜਾਂਦੇ ਆ ਆਪਣਾ, ਬਾਹਰ ਲਾਈਟਾਂ ਲੂਟਾਂ ਲਾਈ ਜਾਂਦੇ ਆ। ਪੂਰਾ ਤਿਆਰ ਆ ਇੱਧਰੋਂ। ਅੰਦਰੋਂ ਸਾਫ ਸਫਾਈ ਦਾ ਵੀ ਕੰਮ ਚੱਲੀ ਜਾਂਦਾ ਬਾਈ। ਪੰਪ ਲੱਗਿਆ ਹੋਇਆ ਇੱਧਰ, ਅੰਦਰੋਂ ਧੋਈ ਜਾਂਦੇ ਆ। ਬਾਜੂ, ਬਲਰਾਜ ਸਿੰਘ ਬਾਜੂ ਵਿਚਾਰੇ ਦੇ ਕੱਲ੍ਹ ਨਾਲੇ ਫਰੈਂਡ ਲੜ ਗਈ, ਫਰੈਂਡ। ਪੂਰੀ ਐਨ ਤਨੋਂ ਮਨੋਂ ਸੇਵਾ ਚੱਲੀ ਜਾਂਦੀ ਆ ਸਫਾਈ ਦੀ। ਬਾਜੂ ਆ ਉਧਰੋਂ ਇੱਧਰ ਨੂੰ ਕਰ ਲਈਂ, ਉਧਰ ਪਾਣੀ ਨਾ ਜਾਵੇ ਭੋਰੇ ਚ ਅੰਦਰ। ਤੇ ਇੱਧਰ ਆਪਣੇ ਇਲੈਕਟ੍ਰੀਸ਼ਨ ਲੱਗੇ ਹੋਏ ਆ ਬਿੱਲੇ ਵਰਗੇ। ਇੱਧਰ ਆਪਾਂ ਐਤਕੀਂ ਨਵਾਂ ਬਣਾਇਆ ਪੋਰਸ਼ਨ, ਇੱਧਰ ਬਾਬਾ ਮਹਾਰਾਜ ਪ੍ਰਕਾਸ਼ ਕਰਾਉਣੇ ਆ। ਬਿੱਲਾ ਇਲੈਕਟ੍ਰੀਸ਼ਨ ਲੱਗਿਆ ਹੋਇਆ ਪੂਰਾ। ਆਹ ਨਾਮ ਨਵੀਂ ਥਾਂ ਬਣਾਈ ਆ ਬਈ ਐਤਕੀਂ ਆਪਾਂ। ਇੱਧਰ ਵੀ ਬਾਬੇ ਜੀ ਦੇ ਪ੍ਰਕਾਸ਼ ਹੋਣਗੇ। ਇੱਧਰ ਮਣੀ ਤੇ ਸੀਰਾ ਦੋਨੇ ਜਾਣੇ ਬੈਕ ਸਾਈਡ ਲੱਗੇ ਹੋਏ ਆ।
ਤੋਈ ਮਾੜਾ ਸੀਰਾ ਬਈ।
ਬਾਈ ਮਹਾਰਾਜ ਪ੍ਰਕਾਸ਼ ਹੋਣੇ ਆ। ਇੱਧਰ ਸੇਵਾਦਾਰ ਆਪਣੇ ਬਾਲਣ, ਜਿਹੜਾ ਨਿੱਕਾ ਬਾਲਣ ਆ, ਇਹ ਅੱਡ ਕਰੀ ਜਾਂਦੇ ਆ। ਦੇਖ ਸਕਦੇ ਆ ਤੁਸੀਂ, ਸੇਵਾਦਾਰ ਐਨ ਪੂਰੇ ਲੱਗੇ ਹੋਏ ਆ। ਇੱਧਰ ਮਿਸਤਰੀ ਹੋਣੀ ਲੱਗੇ ਹੋਏ ਆ ਜਾਲੀ ਲਾਉਣ। ਇੱਧਰ ਐਤਕੀਂ ਜਾਲੀ ਲਾ ਤੀ, ਤਾਰਾਂ ਲਾ ਕੇ ਪੂਰਾ ਕਵਰ ਹੀ ਕਰਤਾ, ਚਾਰੇ ਪਾਸੇ ਜਾਲੀ ਲਾਤੀ, ਲਾ ਕੇ ਐਂਗਲਾਂ।
ਹਰਜਿੰਦਰ ਗਮਲਾ।
ਚੋਰਾਂ ਦੀ ਸਫਾਈ।
ਆ ਥੋੜਾ ਹੀ ਆ, ਦੋ ਕੁ ਪੇਟੀ ਆ ਇੱਧਰ।
ਕੀ ਹੋ ਗਿਆ?
ਆ ਹੀ ਗਿਆ।
ਇਹ ਸਵੇਰੇ ਹਾਜ਼ਰੀ ਲਵਾ ਗਿਆ ਸੰਦੇਹਾ।
ਆ ਭਾਈ ਥੋੜਾ ਜਿਹਾ ਛੱਟਿਆ ਹੋਇਆ। ਬਾਜੂ ਨੂੰ ਕਹਿੰਦਾ ਪਾਈ।
ਮੈਨੂੰ ਧੋ ਲੈਣ ਦੇ, ਕਹਿੰਦਾ ਮੇਰੀ ਨਿਗਾਹ ਬਣੀ ਵੀ ਆ।
ਸਹੀ ਤਾਂ ਕਰਨ ਮੜਾ ਫਿਰ ਓਏ।
ਤੁਸੀਂ ਸੈੱਟ ਹੋ ਇੱਕ ਜਣਾ ਇੱਧਰ ਆਓ, ਇੱਧਰ ਭੱਜੂ ਇਹਨੂੰ ਦੱਸਤਾ ਬੜਾ ਡਾਂਗ ਉਰੇ ਫੜਾ ਓਏ। ਆ ਗਿਆ, ਆ ਗਿਆ। ਚਲੋ ਚਲੋ ਚਲੋ, ਖੂੰਜੇ ਦੀ ਢਾਲੋ। ਡਰ ਜਿਹਾ ਲੱਗਦਾ ਤੂੰ ਮੈਂ ਇਹਨੂੰ ਕੱਢਦਾ ਓਏ। ਚੱਲ ਆਹ ਕੱਢਦਾ।
ਨਾ ਓਏ, ਹੁਣ ਮਰੇ ਵੇ ਤਾਂ ਨਾ ਮਾਰ।
ਇੱਥੇ ਲੈਣ ਕੀ ਆਏ ਸੀ ਤੁਸੀਂ ਹੁਣ? ਕਨੈਕਟਰ ਸਾਹਿਬ ਕਿੱਧਰ ਬੜੇ ਫਿਰਦੇ ਆ? ਤੇਰੀਆਂ ਬੱਸਾਂ ਦਾ ਨਾਂਗੀਆਂ ਤੇਰੀਆਂ। ਕਨੈਕਟਰ ਸਾਹਿਬ ਦੇਖ ਲਓ ਸਾਡੇ। ਚੱਲ ਬਾਜੂ ਸੁਣਾ ਊੜਾ ਆੜਾ। ਉਹ ਊੜਾ ਆੜਾ ਸੁਣਾਉਣ ਲੱਗਿਆ ਬਾਜੂ।
ਊੜਾ ਯਾਰ ਪੜ੍ਹ ਲਾ ਯਾਰ, ਦੱਸ ਦੇ ਯਾਰ ਵੀਰੇ।
ਸੁਣਾ ਦੇ। ਐਵੇਂ ਉੱਥੇ ਹਿੰਦੀ 'ਚ ਮੱਥਾ ਮਾਰੀ, ਉੱਥੇ ਕੁਟੀਆ 'ਚ ਨਹੀਂ ਫਿਰਦੀ ਆਂਟੀ, ਆਉਂਦੀ ਪੰਜਾਬੀ ਨਹੀਂ, ਪੰਜਾਬੀ 'ਚ ਪਾਸ ਨਹੀਂਗਾ। ਕਹਿੰਦਾ ਖੂੰਜੇ ਖੂੰਜੇ ਮੇ ਲਗਾ ਦੇ, ਕਹਿੰਦਾ ਖੂੰਜੇ ਮੇ ਲਗਾ ਦੇ। ਲਓ ਜੀ, ਆਪਾਂ ਆ ਗਏ ਭਾਂਡੇ ਚੱਕਣ। ਊੜਾ ਆੜਾ ਕਿੱਥੇ ਸੁਣਾਇਆ ਇਹਨੇ ਯਾਰ। ਬਿੱਲੇ ਗੁੱਟ ਬਿੱਲਾ ਆ ਗਿਆ ਕਹਿੰਦੇ। ਬਾਜੂ ਦਾ ਇੱਟਾਂ ਚੱਕੀ ਫਿਰਦਾ ਸੀ।
ਉਹ ਮੇਰੇ ਨਾਲ ਕਹਿੰਦਾ ਮਾਰੀ ਜੀ ਲੰਘ ਗਿਆ।
ਨਵਾਂ ਡਰਾਈਵਰ ਆਇਆ। ਚੱਲ ਚੱਲ। ਓਏ ਬ੍ਰੇਕ ਸਾਈਡ ਵਾਲੇ ਬ੍ਰੇਕ ਨਾ ਆਪਲਾ ਵੀਰੇ। ਮੇਨ ਆ ਇਹ ਭਾਂਡਿਆਂ ਦਾ ਕਰਨੈਲ ਨਾਲ। ਕੱਲ ਤੋਂ ਡਿਊਟੀ ਹੈ ਇਹਦੀ।
ਕਾਪੀ ਸਾਂਭੋ, ਮੈਂ ਘਰੇ ਜਾਣਾ, ਜਵਾਕ ਉਡੀਕਦੇ ਆ। ਉਰੇ ਆਇਆ, ਉਰੇ ਆਇਆ।
ਓਏ ਆਜੂ ਆਪੀ ਨਾ ਨਹੀਂ ਟੱਕਰ ਲੈ।
ਜਿਉਣਾ ਫੜਿਆ ਗਿਆ ਕਾਲਾ ਦਾ ਕੋਈ ਨਾ ਇੱਥੇ ਹੀ ਆ। ਚਲੋ ਭਾਜੀ ਕਿੱਧਰ ਦੀ ਜਾਏ?
ਉਧਰ ਬਿੱਲੇ ਹੋਣੀ ਆਵੇ ਕੁੱਟਣਗੇ, ਆਖਣਗੇ ਝੋਨੇ ਫਿਰਦਾ।
ਬਾਹਰ ਨਿਕਲਿਆ।
ਭੱਜ ਗਿਆ ਓਏ ਵੀਰੇ, ਲਾ ਤਾਂ ਆ ਮੂਹਰੋਂ ਝਾੜੂ ਤਾਂ ਆ ਗਏ ਦੂਜੇ।
ਇੱਧਰ ਲੱਗਿਆ ਵਾ ਝਾੜੂ। ਉਹ ਭੱਜ ਗਿਆ ਗਗਨੇ, ਹੋ ਗਿਆ ਓਏ।
ਆ ਬਣਾਉਣ ਵਾਲੀ ਸੀ ਜਿਹੜਾ ਹੁਣ।
ਹੋਰ ਤੇਜ਼ ਹੋ ਜਾਂਦੇ ਜੀ।
ਰਾਹ ਪੈ ਗਏ, ਦਬਾ ਦਬ ਸਿੰਘ ਅੱਲਾ ਕਰ ਗਏ।
ਆ ਟੋਕਰੀ ਆਪਣੀ ਆ।
ਇੱਕ ਧਾਤੇ ਇੱਕ ਦਿਨ ਧਰੇ, ਆਪ ਆਪਣੇ ਜਾਤ ਤੋਂ ਭਏ।
ਖੜਿਆ ਕਿੱਥੇ ਯਾਰ?
ਮੈਂ ਪਿੱਛੇ ਦੇਖ ਕੇ ਹੋਰ ਗਾਂ ਨੂੰ ਚੱਕ ਲਿਆ ਕਰੇ ਸਪੀਡ।
ਆਖਦੇ ਸਨ ਖਾਲਸਾ ਜੀ, ਫੌਜ ਆ ਗਈ ਹੈ ਤੇ ਯੁੱਧ ਹੋ ਜਾਣਾ।
ਲਓ ਜੀ, ਤਿਆਰੀਆਂ ਹੋ ਗਈਆਂ ਆਪਣੀਆਂ ਬਾਬਾ ਹਰੀਦਾਸ ਜੀ ਦੀ ਜਗ੍ਹਾ ਤੇ। ਫੁੱਲ ਲੱਗ ਗਏ, ਅੱਜ ਲਿਆ ਕੇ ਲਾਤੇ ਨਵੇਂ ਫੁੱਲ।
ਆ ਜਮਾ ਨਹੀਂ ਲੱਗਦਾ ਡੁਪਲੀਕੇਟ।
ਪਾਣੀ ਪਾ ਦਿਓ, ਪਾਣੀ ਪਾ ਦਿਓ।
ਪਾਣੀ ਪਾ ਦੋ ਇਹਨਾਂ ਨੂੰ, ਮਰੇ ਹੋਏ ਹੋਣਗੇ ਹੋਰ।
ਕੱਲ ਨੂੰ ਬਾਬਾ ਜੀ ਜਗ੍ਹਾ ਤੇ ਅਖੰਡ ਪਾਠ ਪ੍ਰਕਾਸ਼ ਹੈ। ਤਿਆਰੀਆਂ ਮੁਕੰਮਲ ਹੋ ਗਈਆਂ ਸਾਰੀਆਂ।